ਨਾਭਾ ਜੇਲ੍ਹ ਵਿੱਚ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਨਜ਼ਰਬੰਦ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਨਵੀਂ ਜੇਲ੍ਹ ਵਿੱਚ ਮਿਲਣ ਲਈ ਉਹਨਾਂ ਦੀ ਧਰਮ ਪਤਨੀ ਵਿਧਾਇਕ ਗਨੀਵ ਕੌਰ ਮਜੀਠੀਆ ਵਿਸ਼ੇਸ਼ ਤੌਰ ਤੇ ਜੇਲ੍ਹ ਪਹੁੰਚੇ। ਡੇਢ ਘੰਟਾ ਮਜੀਠੀਆ ਨਾਲ ਮੁਲਾਕਾਤ ਕੀਤੀ। ਇਸ ਮੌਕੇ ਗਨੀਵ ਕੌਰ ਮਜੀਠੀਆ ਨੇ ਕਿਹਾ ਕਿ ਮਜੀਠੀਆ ਚੜ੍ਹਦੀ ਕਲਾ ਵਿੱਚ ਨੇ ਤੇ ਸਰਕਾਰ ਜੋ ਮਰਜ਼ੀ ਕਰ ਲਵੇ, ਪਰ ਅਸੀਂ ਡਰਨ ਵਾਲੇ ਨਹੀਂ। ਉਹਨਾਂ ਕਿਹਾ ਕਿ ਸਰਕਾਰ ਦੀ ਮਨਸ਼ਾ ਸਾਰਿਆਂ ਨੂੰ ਪਤਾ ਹੈ ਤੇ ਉਹਨਾਂ ਦਾ ਮਨਸ਼ਾ ਹੈ ਕਿ ਮਨੋਬਲ ਕਦੇ ਨਹੀਂ ਤੋੜਿਆ ਜਾ ਸਕਦਾ। ਉਹਨਾਂ ਕਿਹਾ ਕਿ ਜੇਲ੍ਹ ਵਿੱਚ ਮਜੀਠੀਆ ਨੂੰ ਆਮ ਵਿਅਕਤੀਆਂ ਨਾਲ ਰੱਖਿਆ ਜਾ ਰਿਹਾ ਹੈ, ਜਦੋਂ ਕਿ ਉਹਨਾਂ ਨੂੰ ਔਰੰਜ ਸੁਰੱਖਿਆ ਵਿੱਚ ਰੱਖਣਾ ਚਾਹੀਦਾ ਹੈ ਤੇ ਇਸ ਸਬੰਧ ਵਿੱਚ ਅਸੀਂ ਅਰਜ਼ੀ ਵੀ ਦਾਇਰ ਕੀਤੀ ਹੈ।
ਹਾਂਜੀ, ਨਹੀਂ, ਕੋਰਟ 'ਚ ਮਿਲੇ ਸੀਗੇ ਤਰੀਕ ਵੇਲੇ ਤੇ ਬੱਚਿਆਂ ਦਾ ਹਾਲ ਚਾਲ ਪੁੱਛਿਆ ਤੇ ਮਾਤਾ ਪਿਤਾ ਦਾ ਹਾਲ ਚਾਲ ਪੁੱਛਿਆ। ਚੜ੍ਹਦੀ ਕਲਾ 'ਚ ਨੇ ਜੀ, ਬਿਲਕੁਲ ਚੜ੍ਹਦੀ ਕਲਾ 'ਚ ਨੇ, ਹਮੇਸ਼ਾ ਚੜ੍ਹਦੀ ਕਲਾ 'ਚ ਹੁੰਦੇ ਨੇ। ਉਹਨਾਂ ਦੀ ਕੋਈ ਮਤਲਬ ਉਹਨਾਂ ਨੂੰ ਕੋਈ ਉਹਨਾਂ ਦਾ ਜਿਹੜਾ ਮਨੋਬਲ ਨਹੀਂ ਤੋੜ ਸਕਦਾ। ਉਹਨਾਂ ਨੂੰ ਕੋਈ ਚੜੀ ਲੱਥੀ ਨਹੀਂ ਬੈਰਕ ਦੀ, ਉਹ ਬਿਲਕੁਲ ਠੀਕ ਨੇ। ਸਿਕਿਉਰਿਟੀ ਰੀਜ਼ਨਸ ਲਈ ਅਸੀਂ ਦਰਖਾਸਤ ਪਾਈ ਸੀ, ਉਹ ਔਰੇਂਜ ਕੈਟਾਗਰੀ ਪ੍ਰੋਟੈਕਟੀ ਨੇ ਜੇਲ ਮੈਨੂਅਲ ਦੇ ਅਨੁਸਾਰ, ਤੇ ਅਸੀਂ ਦਰਖਾਸਤ ਪਾਈ ਸੀਗੀ। ਉਹ ਤਾਂ ਉਹਨਾਂ ਦੀ ਹੁਣ ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਹੈ ਇਸ ਤਰ੍ਹਾਂ। ਉਹ ਤਾਂ ਕਿੰਨੀ ਵਾਰੀ ਦੱਸ ਚੁੱਕੇ ਆ ਅਸੀਂ। ਤੁਸੀਂ ਪਹਿਲਾਂ ਸਾਰਾ ਕੁਝ ਅੱਗੇ ਲਿਆ ਕੇ ਤਾਂ ਦਿਖਾਓ ਸਾਨੂੰ। ਨਹੀਂ, ਇਹ ਡਰੱਗ ਦਾ ਮਾਮਲਾ ਹੈ ਕਿ ਡੀਏ ਦਾ ਮਾਮਲਾ ਹੈ? ਮਾਮਲਾ ਕੀ ਇਸ ਚੀਜ਼ ਦਾ ਹੈ, ਪਹਿਲਾਂ ਦੱਸੋ। ਮਾਮਲਾ ਤਾਂ ਇੱਕੋ ਹੀ ਹੋ ਸਕਦਾ ਹੈ ਨਾ, ਜਾਂ ਤਾਂ ਡਰੱਗ ਦਾ ਹੋ ਸਕਦਾ ਹੈ ਜਾਂ ਡੀਏ ਦਾ ਹੋ ਸਕਦਾ, ਦੋਨੋਂ ਤਾਂ ਹੋ ਨਹੀਂ ਸਕਦੇ। ਮਨਸ਼ਾ ਤਾਂ ਕਲੀਅਰ ਹੈ ਕਿ ਜੇ ਜਦ ਉਹਨਾਂ ਨੂੰ 4 ਸਾਲ ਹੋ ਗਏ ਇਨਵੈਸਟੀਗੇਸ਼ਨ ਕਰਦੇ, ਉਸ ਡਰੱਗ 'ਚ ਕੁਝ ਲੱਭਿਆ ਨਹੀਂ ਤਾਂ ਹੁਣ ਡੀਏ 'ਚ ਪਾਤਾ। ਜਾਂ ਤਾਂ ਤੁਸੀਂ ਕਹੋ ਕਿ ਡਰੱਗ ਲੱਭੇ ਉਹਨਾਂ ਨੂੰ। ਬਿਲਕੁਲ ਬਿਲਕੁਲ ਜੀ, ਬਿਲਕੁਲ ਪਤਾ ਸੀ ਸਾਨੂੰ, ਅਸੀਂ ਬਿਲਕੁਲ ਤਿਆਰ ਸੀ।
ਮੈਂ ਇਹਨੂੰ ਜ਼ਰੂਰ ਡਿਫਰੈਂਸ਼ੀਏਟ ਕਰਦਾ ਜੀ, ਜੋ ਇਹ ਪ੍ਰੋਪਾਗੈਂਡਾ ਹੈਗਾ ਕਿ ਕੰਫਰਟ ਵਾਸਤੇ ਕੁਝ ਕੀਤਾ, ਬਿਲਕੁਲ ਨਹੀਂ, ਸਿਕਿਉਰਿਟੀ ਰੀਜ਼ਨਸ ਨੇ। ਤੁਸੀਂ ਕੋਰਟਾਂ 'ਚ ਤੇ ਮੀਡੀਆ 'ਚ ਆਪ ਜਾ ਕੇ ਦੱਸਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਇੰਨਾ ਸੁਰੱਖਿਆ ਦਾ ਖਤਰਾ ਹੈ ਕਿ ਉਹਨਾਂ ਦੀ ਸ਼ਕਲ ਵੀ ਨਹੀਂ ਦਿਖਾ ਸਕਦੇ, ਪਰਦੇ ਲਾਉਣੇ ਪੈਂਦੇ ਨੇ ਤੇ ਕੋਰਟ ਜਿਹੜੀ ਹੈ ਉਹ ਫੋਰਟ੍ਰੈਸ ਬਣਾਈ ਜਾਂਦੀ ਹੈ, ਕੋਰਟ ਦੀ ਸਾਰੀ ਸੜਕਾਂ ਸੀਲ ਕਰ ਦਿੱਤੀਆਂ ਜਾਂਦੀਆਂ, ਹੋਰ ਕੋਈ ਕੰਮ ਨਹੀਂ ਕੀਤਾ ਜਾਣ ਦਿੰਦਾ ਉੱਥੇ। ਸੋ ਇਸ ਕਰਕੇ ਅਸੀਂ ਕਿਹਾ ਕਿ ਜਿਹੜੀ orange category high risk prisoner ਹੈ, ਉਹਦਾ ਜਿਹੜੀ ਬੈਰਕ ਹੈ ਕਿਸੇ ਹੋਰ ਨਾਲ ਸ਼ੇਅਰ ਨਹੀਂ ਹੋ ਸਕਦੀ ਤੇ ਇੱਥੇ ਅਕੋਮੋਡੇਸ਼ਨ ਦੀ ਕੋਈ ਤਕਲੀਫ ਨਹੀਂ ਹੈ। ਤੋ ਅਸੀਂ ਅੱਜ ਐਪਲੀਕੇਸ਼ਨ ਫਾਈਲ ਕਰ ਚੁੱਕੇ ਸੀ, ਇਹਨਾਂ ਦਾ ਅੱਜ ਟਾਈਮ ਸੀਗਾ ਰਿਪਲਾਈ ਦੇਣ ਦਾ, ਸਟੇਟਸ ਰਿਪੋਰਟ ਫਾਈਲ ਕਰਨ ਦਾ। ਅੱਜ ਦੋਨੋਂ ਉਹਨਾਂ ਨੇ ਕੋਰਟ 'ਚ ਨਹੀਂ ਕੀਤੀ ਹੈ ਤੇ ਅਗਲੀ ਤਰੀਕ 17 ਪੈ ਗਈ ਹੈ ਜੀ। ਅਸੀਂ ਅੱਜ ਰੈਗੂਲਰ ਬੇਲ ਫਾਈਲ ਕਰ ਦਿੱਤੀ ਹੈ ਜੀ। ਆਨਰੇਬਲ ਕੋਰਟ ਨੇ 22 ਤਰੀਕ ਉਹਦਾ ਨੋਟਿਸ ਕਰ ਲਿਆ।
ਔਰ ਉਹ ਚੜ੍ਹਦੀ ਕਲਾ 'ਚ ਨੇ, ਬਿਲਕੁਲ ਠੀਕ ਨੇ, ਰੱਬ ਰੱਬ ਕਰ ਰਿਹਾ, ਆਪਦਾ ਨਾਮ ਜਪ ਰਹੇ ਨੇ, ਚੜ੍ਹਦੀ ਕਲਾ 'ਚ। ਸਰ, ਸ਼ਿਫਟ ਨਹੀਂ ਕੀਤਾ ਇਸ ਕੇਸ 'ਚ, ਉਹਨਾਂ ਨੂੰ ਨਾਭਾ ਹੀ ਲੈ ਕੇ ਆਏ ਨੇ। ਹਾਈ ਕੋਰਟ 'ਚ ਪ੍ਰੋਟੈਕਸ਼ਨ ਜਿਹੜੀ ਇਹਨੇ ਸਿਕਿਉਰਿਟੀ ਵਿਡਰਾਅ ਕੀਤੀ ਸੀ, ਉਹ ਜਦ ਅਸੀਂ ਪਟੀਸ਼ਨ ਫਾਈਲ ਕੀਤੀ ਸੀ ਤਾਂ ਆਨਰੇਬਲ ਹਾਈ ਕੋਰਟ ਦੇ ਡਾਇਰੈਕਸ਼ਨ ਨੇ ਕਿ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਇਨਸ਼ੋਰ ਕੀਤੀ ਜਾਵੇ, ਤੇ ਅੰਡਰ that insurance ਜਿਹੜੀ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਹੈ ਕੋਰਟ 'ਚ, ਉਹਨਾਂ ਨੇ ਕਿਹਾ ਜੀ ਨਾਭਾ 'ਚ ਉਹਨਾਂ ਕੋਲ ਫੈਸਿਲਿਟੀਜ਼ ਬੈਟਰ ਨੇ ਟੂ ਕੀਪ ਸਿਕਿਉਰ। ਆਰਡਰ ਇਸ ਕਰਕੇ ਲਿਆ ਨਾਭੇ ਦਾ ਕਿ ਉੱਥੇ ਫੈਸਿਲਿਟੀਜ਼ ਬੈਟਰ ਫॉर ਸਿਕਿਉਰਿਟੀ ਹੈ, ਪਰ ਇੱਥੇ ਔਰੇਂਜ ਪ੍ਰਿਜ਼ਨਰ ਦਾ ਜੇਲ ਮੈਨੂਅਲ ਦੀ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ, ਇਸ ਕਰਕੇ ਅਸੀਂ ਉਹ ਜਿਹੜੀ ਪਟੀਸ਼ਨ ਫਾਈਲ ਕੀਤੀ ਹੈ। ਸਰ, ਹਲੇ ਪਰਚਾ ਦਰਜ ਅਸੀਂ ਜਿਹੜੀ ਕੁਐਸ਼ਿੰਗ ਪਟੀਸ਼ਨ ਹੈ ਉਹ ਹਲੇ ਨਹੀਂ ਫਾਈਲ ਕੀਤੀ ਜੀ। ਹਾਲ ਫਿਲਹਾਲ ਸਿਰਫ ਅੱਜ ਅਸੀਂ ਰੈਗੂਲਰ ਬੇਲ ਫਾਈਲ ਕੀਤੀ ਹੈ। ਅਸੀਂ ਰਿਮਾਂਡ ਆਰਡਰ ਚੈਲੰਜ ਕੀਤੇ, ਉਹ ਜੁਲਾਈ ਐਂਡ 'ਚ ਪਈ ਹੋਈ ਹੈ, ਤੇ ਹੁਣ 14 ਤਰੀਕ ਅੱਜ ਅਸੀਂ ਰੈਗੂਲਰ ਬੇਲ ਫਾਈਲ ਕਰਤੀ ਸੀ, ਉਹ 22 ਤਰੀਕ ਲੱਗੀ। ਪਰ ਇੱਕ ਗ੍ਰੋਸ ਵਾਇਲੇਸ਼ਨ ਹੈ, ਪਰ ਕੀ ਦੇਖ ਲਓਗੇ? ਬੰਦਾ ਜਿਹੜਾ ਪਾਠ ਪੂਜਾ ਕਰਦਾ ਸਾਰਾ ਦਿਨ ਜਾਂ ਉੱਥੇ ਬੈਠਾ ਵੀ ਐਂ ਹੀ ਕਰਦਾ ਰਹਿੰਦਾ, ਤੁਹਾਨੂੰ ਰੋਜ਼ ਸ਼ਾਮ ਨੂੰ ਮਿਲ ਜਾਂਦੀ ਹੈ ਅਪਡੇਟ ਉਹਦੀ।